ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇੱਕ ਜਿਹੜਾ ਬੱਚੀ ਦਾ ਮਸਲਾ ਸੀਗਾ, ਉਸ ਰਿਗਾਰਡਿੰਗ ਇੱਕ ਐਨਜੀਓ ਦੀ ਇੱਕ ਲੇਡੀਜ਼ ਆਂਦੀ, ਗੱਲਬਾਤ ਤੁਹਾਡੇ ਨਾਲ ਕਰਦੀ ਹੈ, ਕਾਫੀ ਬਹਿਸ ਹੋ ਰਹੀ।
ਜੀ।
ਸਰ, ਕੀ ਮਾਮਲਾ ਹੈ ਜੀ?
ਜੀ ਜੀ ਉਹ ਐਕਚੁਅਲੀ ਜੀ, ਜੋ ਵੀਡੀਓ ਦੇ ਵਿੱਚ ਐਕਚੁਅਲ ਜੋ ਹੈ, ਉਸ ਦੇ ਪਿੱਛੇ ਦੀ ਜੋ ਸਟੋਰੀ ਹੈ, ਮੈਂ ਅ, ਤੁਹਾਡੇ ਮੱਦੇਨਜ਼ਰ ਲਿਆਉਣਾ ਚਾਹੁੰਦਾ। ਉਹ ਐਕਚੁਅਲੀ ਉਹ ਲੇਡੀਜ਼ ਜੋ ਨੇਹਾ ਹੈ, ਜੋ ਆਪਣੇ ਆਪ ਨੂੰ ਜਲੰਧਰ ਤੋਂ I think ਉਹ ਆਏ ਨੇ ਐਂਡ ਕਿਸੇ ਐਨ ਜੀ ਓ ਤੋਂ ਉਹ ਆਪਦੇ ਆਪ ਨੂੰ ਦੱਸ ਰਹੇ ਨੇ। ਅ, ਉਸ ਦੇ ਪਿੱਛੇ ਇਹ ਮੇਰੇ ਕੋਲ ਛੇ ਸੱਤ ਵਾਰ ਆ ਚੁੱਕੇ ਨੇ ਐਂਡ ਜੋ ਲੈਂਗੁਏਜ ਇਹ ਵੀਡੀਓ ਦੇ ਵਿੱਚ ਵਰਤ ਰਹੇ ਨੇ, ਇਹ ਤਾਂ ਪ੍ਰੀ ਪਲੈਨਿੰਗ ਪਲੈਨਿੰਗ ਦੇ ਨਾਲ ਵੀਡੀਓ ਬਣਾਉਣ ਦੇ ਮੋਟਿਵ ਦੇ ਨਾਲ ਮੈਨੂੰ ਇੰਨੇ ਰਿਸਪੈਕਟ ਦੇ ਨਾਲ ਗੱਲ ਕਰ ਰਹੇ ਨੇ ਜਾਂ ਤੁਸੀਂ ਕਰਕੇ ਸੰਬੋਧਿਤ ਕਰ ਰਹੇ ਨੇ। ਅਦਰਵਾਈਜ਼ ਇਹਨਾਂ ਦੀ ਲੈਂਗੁਏਜ ਜੋ ਹੁੰਦੀ ਹੈ, ਤੂੰ ਤੜਕ ਕਰਕੇ ਹੀ ਹੁੰਦੀ ਹੈ, ਤੂੰ ਮੇਰੇ ਕੰਮ ਕਰਕੇ ਦੇਂਗਾ ਕਿ ਨਹੀਂ ਕਰਕੇ ਦੇਂਗਾ। ਐਂਡ ਅਕਸਰ ਹੀ ਮੈਨੂੰ ਅ, ਧਮਕਾਇਆ ਜਾਂਦਾ ਹੈ ਵੀ ਅਸੀਂ ਥਾਣੇ ਦਾ ਘਿਰਾਵ ਕਰਾਂਗੇ ਅਗਰ ਤੁਸੀਂ ਇਹ ਬੰਦੇ ਨੂੰ ਨਾ ਫੜਿਆ ਜਾਂ ਐਵੇਂ ਦਾ ਤੁਸੀਂ ਪਰਿਵਾਰ ਨੂੰ ਕੰਪਨਸੇਸ਼ਨ ਦੇ ਝੂਠੇ ਵਾਅਦੇ ਕਰਕੇ ਤੁਸੀਂ ਇਹਨਾਂ ਨੂੰ ਕੰਪਨਸੇਸ਼ਨ ਨਹੀਂ ਦਵਾਇਆ। ਐਵੇਂ ਦੇ ਧਮਕੀਆਂ ਮੈਨੂੰ ਦਿੱਤੀਆਂ ਜਾਂਦੀਆਂ ਨੇ ਵੀ ਥਾਣੇ ਦਾ ਘਿਰਾਅ ਕਰਾਂਗੇ। ਐਂਡ ਜੋ ਕੱਲ੍ਹ ਤੁਸੀਂ ਵੀਡੀਓ ਦੇ ਜੋ ਵੀਡੀਓ ਚੱਲ ਰਹੀ ਹੈ, ਜੋ ਵੀਡੀਓ ਦੇ ਵਿੱਚ ਹੈ, ਉਹ ਪ੍ਰੀ ਪਲੈਨਿੰਗ ਦੇ ਨਾਲ ਅ, ਬਣਾਈ ਗਈ ਹੈ। ਐਂਡ ਹਾਂ, ਜਦੋਂ ਇਹਨਾਂ ਨੇ ਮੇਰੇ ਨਾਲ ਆਫਿਸ ਦੇ ਵਿੱਚ ਬਦਤਮੀਜ਼ੀ ਕਰਨੀ ਸ਼ੁਰੂ ਕੀਤੀ, ਮੈਂ ਲੇਡੀ ਕਾਂਸਟੇਬਲ ਨੂੰ ਬੁਲਾਇਆ। ਲੇਡੀ ਕਾਂਸਟੇਬਲ ਤੋਂ ਜੋ ਬਾਹਰ ਆ ਕੇ ਗੱਲ ਕਰਦੇ ਆ, ਉਦੋਂ ਵੀ ਬਦਤਮੀਜ਼ੀ ਨਾਲ ਗੱਲ ਕਰਦੇ ਆ। ਐਂਡ ਉਸ ਤੋਂ ਬਾਅਦ ਲੇਡੀ ਕਾਂਸਟੇਬਲ ਦੀ ਮਦਦ ਨਾਲ ਇਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਥਾਣੇ ਤੋਂ ਜਾਓ।
ਹੂੰ ਤੇ ਸਰ, ਅ, ਗੱਲ ਕਰੀਏ ਜਿਹੜਾ ਅ, ਬੰਦਾ ਗ੍ਰਿਫਤ ਤੋਂ ਬਾਹਰ ਹੈ ਜੀ ਹਜੇ ਵੀ ਉਹ?
ਐਕਚੁਅਲੀ ਗੱਲ ਇਹ ਹੈ ਜੀ, ਜਿਸ ਦਿਨ ਤੋਂ ਇਹ ਕ੍ਰਾਈਮ ਹੋਇਆ, ਇਹਨਾਂ ਦੀ ਸਾਰੀ ਦੀ ਸਾਰੀ ਫੈਮਿਲੀ ਸਾਡੇ ਨਾਲ ਹੈ। ਉਹਨਾਂ ਨੂੰ ਦੱਸ ਰਿਹਾ ਵੀ ਪੁਲਿਸ ਕੀ ਕੰਮ ਕਰ ਰਹੀ ਹੈ, ਪੂਰੀ ਟਰਾਂਸਪੇਰੈਂਟਲੀ ਕੰਮ ਹੋ ਰਿਹਾ ਹੈ। ਉਸੇ ਦਿਨ ਤੋਂ ਬਾਅਦ ਟੀਮਸ, ਵੱਖ-ਵੱਖ teams out of state Punjab ਤੋਂ ਰੇਡਸ ਕਰ ਰਹੇ ਨੇ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਪੁੱਛਗਿੱਛ ਹੋ ਰਹੀ ਹੈ। ਮਤਲਬ ਪੁਲਿਸ ਆਪਣਾ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ। ਸਾਨੂੰ ਵੀ ਪਤਾ ਹੈ ਬਹੁਤ ਸੀਰੀਅਸ ਮਸਲਾ ਹੈ, ਸੰਗੀਨ ਮਸਲਾ ਹੈ। ਐਵੇਂ ਦੇ ਮਸਲੇ 'ਚ ਪੁਲਿਸ ਵੀ ਚਾਹੁੰਦੀ ਵੀ ਜਲਦ ਤੋਂ ਜਲਦ ਬੰਦਾ ਅਰੈਸਟ ਹੋਵੇ।
ਤੇ ਸਰ, ਗੱਲ ਕਰੀਏ ਜਿਵੇਂ ਅੱਜ ਅ, ਧਰਨਾ ਵੀ ਲਗਾਇਆ ਗਿਆ ਥਾਣੇ ਦੇ ਬਾਹਰ।
ਮੈਂ ਉਹੀ ਦੱਸ ਰਿਹਾ ਜੀ, ਅ, ਜੋ ਲ- ਲੜਕੀ ਵੀਡੀਓ ਦੇ ਵਿੱਚ ਹੈ, ਉਹ ਹਮੇਸ਼ਾ ਮੈਨੂੰ ਇਹ ਗੱਲ ਕਹਿੰਦੀ ਸੀ ਵੀ ਅਸੀਂ ਤੁਹਾਡੇ ਥਾਣੇ ਦਾ ਘਿਰਾਵ ਕਰਾਂਗੇ। ਅ, ਹੁਣ ਦੇਖੋ, ਉਹੀ ਉਹਨਾਂ ਨੇ ਕੀਤਾ ਵੀ ਹੈ। ਇਹ ਪੂਰੀ ਪਲੈਨਿੰਗ ਦੇ ਨਾਲ ਇਹ ਸਾਰਾ ਕੁਝ ਹੋਇਆ।
ਵੀਡੀਓ ਵੀਡੀਓ 'ਚ ਲੇਡੀਜ਼ ਕਹਿ ਵੀ ਰਹੀ, ਬੰਦੇ ਮੈਂ ਇਕੱਠੇ ਨੂੰ ਮਿੰਟ ਲਾਵਾਂਗੀ, ਫਿਰ ਬੰਦੇ ਨਾਲ
ਹਾਂਜੀ, ਤੁਸੀਂ ਅ, ਸੁਣੋਗੇ ਉਹਦੇ ਵਿੱਚ ਉਹ ਕਹਿ ਰਹੇ ਨੇ ਵੀ ਅਸੀਂ ਬੰਦੇ ਮੈਂ ਕਿੰਨੇ ਮਰਜ਼ੀ ਇਕੱਠੇ ਕਰ ਲਵਾਂਗੀ। ਸੋ ਮੈਂ ਬੇਸਿਕਲੀ ਗੱਲ ਇਹ ਹੈ ਵੀ ਜਦੋਂ ਉਹਨਾਂ ਨੇ ਬਦਤਮੀਜ਼ੀ ਸ਼ੁਰੂ ਕਰ ਦਿੱਤੀ, ਸੋ ਮੈਂ ਲੇਡੀ ਕਾਂਸਟੇਬਲ ਦੀ ਮਦਦ ਨਾਲ ਉਹਨਾਂ ਨੂੰ ਕਿਹਾ ਵੀ ਤੁਸੀਂ ਥਾਣੇ ਤੋਂ ਜਾਓ ਜੀ।
ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇੱਕ ਜਿਹੜਾ ਬੱਚੀ ਦਾ ਮਸਲਾ ਸੀਗਾ, ਉਸ ਰਿਗਾਰਡਿੰਗ ਇੱਕ ਐਨਜੀਓ ਦੀ ਇੱਕ ਲੇਡੀਜ਼ ਆਂਦੀ, ਗੱਲਬਾਤ ਤੁਹਾਡੇ ਨਾਲ ਕਰਦੀ ਹੈ, ਕਾਫੀ ਬਹਿਸ ਹੋ ਰਹੀ।
ਜੀ।
ਸਰ, ਕੀ ਮਾਮਲਾ ਹੈ ਜੀ?
ਜੀ ਜੀ ਉਹ ਐਕਚੁਅਲੀ ਜੀ, ਜੋ ਵੀਡੀਓ ਦੇ ਵਿੱਚ ਐਕਚੁਅਲ ਜੋ ਹੈ, ਉਸ ਦੇ ਪਿੱਛੇ ਦੀ ਜੋ ਸਟੋਰੀ ਹੈ, ਮੈਂ ਅ, ਤੁਹਾਡੇ ਮੱਦੇਨਜ਼ਰ ਲਿਆਉਣਾ ਚਾਹੁੰਦਾ। ਉਹ ਐਕਚੁਅਲੀ ਉਹ ਲੇਡੀਜ਼ ਜੋ ਨੇਹਾ ਹੈ, ਜੋ ਆਪਣੇ ਆਪ ਨੂੰ ਜਲੰਧਰ ਤੋਂ I think ਉਹ ਆਏ ਨੇ ਐਂਡ ਕਿਸੇ ਐਨ ਜੀ ਓ ਤੋਂ ਉਹ ਆਪਦੇ ਆਪ ਨੂੰ ਦੱਸ ਰਹੇ ਨੇ। ਅ, ਉਸ ਦੇ ਪਿੱਛੇ ਇਹ ਮੇਰੇ ਕੋਲ ਛੇ ਸੱਤ ਵਾਰ ਆ ਚੁੱਕੇ ਨੇ ਐਂਡ ਜੋ ਲੈਂਗੁਏਜ ਇਹ ਵੀਡੀਓ ਦੇ ਵਿੱਚ ਵਰਤ ਰਹੇ ਨੇ, ਇਹ ਤਾਂ ਪ੍ਰੀ ਪਲੈਨਿੰਗ ਪਲੈਨਿੰਗ ਦੇ ਨਾਲ ਵੀਡੀਓ ਬਣਾਉਣ ਦੇ ਮੋਟਿਵ ਦੇ ਨਾਲ ਮੈਨੂੰ ਇੰਨੇ ਰਿਸਪੈਕਟ ਦੇ ਨਾਲ ਗੱਲ ਕਰ ਰਹੇ ਨੇ ਜਾਂ ਤੁਸੀਂ ਕਰਕੇ ਸੰਬੋਧਿਤ ਕਰ ਰਹੇ ਨੇ। ਅਦਰਵਾਈਜ਼ ਇਹਨਾਂ ਦੀ ਲੈਂਗੁਏਜ ਜੋ ਹੁੰਦੀ ਹੈ ਤੂੰ ਤੜਕ ਕਰਕੇ ਹੀ ਹੁੰਦੀ ਹੈ, ਤੂੰ ਮੇਰੇ ਕੰਮ ਕਰਕੇ ਦੇਂਗਾ ਕਿ ਨਹੀਂ ਕਰਕੇ ਦੇਂਗਾ। ਐਂਡ ਅਕਸਰ ਹੀ ਮੈਨੂੰ ਧਮਕਾਇਆ ਜਾਂਦਾ ਵੀ ਅਸੀਂ ਥਾਣੇ ਦਾ ਘਿਰਾਵ ਕਰਾਂਗੇ ਅਗਰ ਤੁਸੀਂ ਇਹ ਬੰਦੇ ਨੂੰ ਨਾ ਫੜਿਆ ਜਾਂ ਐਵੇਂ ਦਾ ਤੁਸੀਂ ਪਰਿਵਾਰ ਨੂੰ ਕੰਪਨਸੇਸ਼ਨ ਦੇ ਝੂਠੇ ਵਾਅਦੇ ਕਰਕੇ ਤੁਸੀਂ ਇਹਨਾਂ ਨੂੰ ਕੰਪਨਸੇਸ਼ਨ ਨਹੀਂ ਦਵਾਇਆ। ਐਵੇਂ ਦੇ ਧਮਕੀਆਂ ਮੈਨੂੰ ਦਿੱਤੀਆਂ ਜਾਂਦੀਆਂ ਨੇ ਵੀ ਥਾਣੇ ਦਾ ਘਿਰਾਅ ਕਰਾਂਗੇ। ਐਂਡ ਜੋ ਕੱਲ੍ਹ ਤੁਸੀਂ ਵੀਡੀਓ ਦੇ ਜੋ ਵੀਡੀਓ ਚੱਲ ਰਹੀ ਹੈ, ਜੋ ਵੀਡੀਓ ਦੇ ਵਿੱਚ ਹੈ, ਉਹ ਪ੍ਰੀ ਪਲੈਨਿੰਗ ਦੇ ਨਾਲ ਬਣਾਈ ਗਈ ਹੈ। ਐਂਡ ਹਾਂ, ਜਦੋਂ ਇਹਨਾਂ ਨੇ ਮੇਰੇ ਨਾਲ ਆਫਿਸ ਦੇ ਵਿੱਚ ਬਦਤਮੀਜ਼ੀ ਕਰਨੀ ਸ਼ੁਰੂ ਕੀਤੀ, ਮੈਂ ਲੇਡੀ ਕਾਂਸਟੇਬਲ ਨੂੰ ਬੁਲਾਇਆ। ਲੇਡੀ ਕਾਂਸਟੇਬਲ ਤੋਂ ਜੋ ਬਾਹਰ ਆ ਕੇ ਗੱਲ ਕਰਦੇ ਆ, ਉਦੋਂ ਵੀ ਬਦਤਮੀਜ਼ੀ ਨਾਲ ਗੱਲ ਕਰਦੇ ਆ। ਐਂਡ ਉਸ ਤੋਂ ਬਾਅਦ ਲੇਡੀ ਕਾਂਸਟੇਬਲ ਦੀ ਮਦਦ ਨਾਲ ਇਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਥਾਣੇ ਤੋਂ ਜਾਓ।
ਹੂੰ ਤੇ ਸਰ, ਅ, ਗੱਲ ਕਰੀਏ ਜਿਹੜਾ ਅ, ਬੰਦਾ ਗ੍ਰਿਫਤ ਤੋਂ ਬਾਹਰ ਹੈ ਜੀ ਹਜੇ ਵੀ ਉਹ?
ਐਕਚੁਅਲੀ ਗੱਲ ਇਹ ਹੈ ਜੀ, ਜਿਸ ਦਿਨ ਤੋਂ ਇਹ ਕ੍ਰਾਈਮ ਹੋਇਆ, ਇਹਨਾਂ ਦੀ ਸਾਰੀ ਸਾਰੀ ਫੈਮਿਲੀ ਸਾਡੇ ਨਾਲ ਹੈ। ਉਹਨਾਂ ਨੂੰ ਦੱਸ ਰਿਹਾ ਵੀ ਪੁਲਿਸ ਕੀ ਕੰਮ ਕਰ ਰਹੀ ਹੈ, ਪੂਰੀ ਟਰਾਂਸਪੇਰੈਂਟਲੀ ਕੰਮ ਹੋ ਰਿਹਾ। ਉਸੇ ਦਿਨ ਤੋਂ ਬਾਅਦ ਟੀਮਸ, ਵੱਖ-ਵੱਖ teams out of state Punjab ਤੋਂ ਰੇਡਸ ਕਰ ਰਹੇ ਨੇ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਪੁੱਛਗਿੱਛ ਹੋ ਰਹੀ ਹੈ। ਮਤਲਬ ਪੁਲਿਸ ਆਪਣਾ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ।
ਹੂੰ
ਸਾਨੂੰ ਵੀ ਪਤਾ ਹੈ ਬਹੁਤ ਸੀਰੀਅਸ ਮਸਲਾ ਹੈ, ਸੰਗੀਨ ਮਸਲਾ ਹੈ। ਐਵੇਂ ਦੇ ਮਸਲੇ 'ਚ ਪੁਲਿਸ ਵੀ ਚਾਹੁੰਦੀ ਵੀ ਜਲਦ ਤੋਂ ਜਲਦ ਬੰਦਾ ਅਰੈਸਟ ਹੋਵੇ।
ਤੇ ਸਰ, ਗੱਲ ਕਰੀਏ ਜਿਵੇਂ ਅੱਜ ਅ, ਧਰਨਾ ਵੀ ਲਗਾਇਆ ਗਿਆ ਥਾਣੇ ਦੇ ਬਾਹਰ।
ਮੈਂ ਉਹੀ ਦੱਸ ਰਿਹਾ ਜੀ, ਜੋ ਲੜਕੀ ਵੀਡੀਓ ਦੇ ਵਿੱਚ ਹੈ, ਉਹ ਹਮੇਸ਼ਾ ਮੈਨੂੰ ਇਹ ਗੱਲ ਕਹਿੰਦੀ ਸੀ ਵੀ ਅਸੀਂ ਤੁਹਾਡੇ ਥਾਣੇ ਦਾ ਘਿਰਾਵ ਕਰਾਂਗੇ। ਹੁਣ ਦੇਖੋ, ਉਹੀ ਉਹਨਾਂ ਨੇ ਕੀਤਾ ਵੀ ਹੈ। ਇਹ ਪੂਰੀ ਪਲੈਨਿੰਗ ਦੇ ਨਾਲ ਇਹ ਸਾਰਾ ਕੁਝ ਹੋਇਆ।
ਵੀਡੀਓ ਵੀਡੀਓ 'ਚ ਲੇਡੀਜ਼ ਕਹਿ ਵੀ ਰਹੀ ਬੰਦੇ ਮੈਂ ਇਕੱਠੇ ਨੂੰ ਮਿੰਟ ਲਾਵਾਂਗੀ, ਮੇਰੇ ਬੰਦੇ ਨਾਲ ਇਕੱਠੇ।
ਹਾਂਜੀ, ਤੁਸੀਂ ਸੁਣੋਗੇ ਉਹਦੇ ਵਿੱਚ ਉਹ ਕਹਿ ਰਹੇ ਨੇ ਵੀ ਅਸੀਂ ਬੰਦੇ ਮੈਂ ਕਿੰਨੇ ਮਰਜ਼ੀ ਇਕੱਠੇ ਕਰ ਲਵਾਂਗੀ। ਸੋ ਮੈਂ ਬੇਸਿਕਲੀ ਗੱਲ ਇਹ ਹੈ ਵੀ ਜਦੋਂ ਉਹਨਾਂ ਨੇ ਬਦਤਮੀਜ਼ੀ ਸ਼ੁਰੂ ਕਰ ਦਿੱਤੀ, ਸੋ ਮੈਂ ਲੇਡੀ ਕਾਂਸਟੇਬਲ ਦੀ ਮਦਦ ਨਾਲ ਉਹਨਾਂ ਨੂੰ ਕਿਹਾ ਵੀ ਤੁਸੀਂ ਥਾਣੇ ਤੋਂ ਜਾਓ ਜੀ।
ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇੱਕ ਜਿਹੜਾ ਬੱਚੀ ਦਾ ਮਸਲਾ ਸੀਗਾ, ਉਹ ਸਰ ਗੱਲ ਇੱਕ ਐਨਜੀਓ ਦੀ ਇੱਕ ਲੇਡੀਜ਼ ਆਂਦੀ ਗੱਲਬਾਤ ਤੁਹਾਡੇ ਨਾਲ ਕਰਦੀ ਹੈ, ਕਾਫੀ ਬਹਿਸ ਹੋ ਰਹੀ।
ਜੀ
ਸਰ, ਕੀ ਕ- ਮਾਮਲਾ ਹੈ ਜੀ?
ਜੀ ਜੀ ਉਹ ਐਕਚੁਅਲੀ ਜੀ ਜੋ ਵੀਡੀਓ ਦੇ ਵਿੱਚ ਐਕਚੁਅਲ ਜੋ ਹੈ, ਉਸ ਦੇ ਪਿੱਛੇ ਦੀ ਜੋ ਸਟੋਰੀ ਹੈ, ਮੈਂ ਤੁਹਾਡੇ ਮੱਦੇਨਜ਼ਰ ਲਿਆਉਣਾ ਚਾਹੁੰਦਾ। ਉਹ ਐਕਚੁਅਲੀ ਉਹ ਲੇਡੀਜ਼ ਜੋ ਨੇਹਾ ਹੈ, ਜੋ ਆਪਣੇ ਆਪ ਨੂੰ ਜਲੰਧਰ ਤੋਂ I think ਉਹ ਆਏ ਨੇ ਐਂਡ ਕਿਸੇ ਐਨ ਜੀ ਓ ਤੋਂ ਉਹ ਆਪਦੇ ਆਪ ਨੂੰ ਦੱਸ ਰਹੇ ਨੇ। ਉਸ ਦੇ ਪਿੱਛੇ ਮੇਰੇ ਕੋਲ ਛੇ ਸੱਤ ਵਾਰ ਆ ਚੁੱਕੇ ਨੇ। ਐਂਡ ਜੋ ਲੈਂਗੁਏਜ ਵੀਡੀਓ ਦੇ ਵਿੱਚ ਵਰਤ ਰਹੇ ਨੇ, ਇਹ ਤਾਂ ਪ੍ਰੀ ਪਲੈਨਿੰਗ ਪਲੈਨਿੰਗ ਦੇ ਨਾਲ ਵੀਡੀਓ ਬਣਾਉਣ ਦੇ ਮੋਟਿਵ ਦੇ ਨਾਲ ਮੈਨੂੰ ਇੰਨੇ ਰਿਸਪੈਕਟ ਦੇ ਨਾਲ ਗੱਲ ਕਰ ਰਹੇ ਨੇ ਜਾਂ ਤੁਸੀਂ ਕਰਕੇ ਸੰਬੋਧਿਤ ਕਰ ਰਹੇ ਨੇ। ਅਦਰਵਾਈਜ਼ ਇਹਨਾਂ ਦੀ ਲੈਂਗੁਏਜ ਜੋ ਹੁੰਦੀ ਹੈ ਤੂੰ ਤੜਕ ਕਰਕੇ ਹੀ ਹੁੰਦੀ ਹੈ, ਤੂੰ ਮੇਰੇ ਕੰਮ ਕਰਕੇ ਦੇਂਗਾ ਕਿ ਨਹੀਂ ਕਰਕੇ ਦੇਂਗਾ। ਐਂਡ ਅਕਸਰ ਹੀ ਮੈਨੂੰ ਧਮਕਾਇਆ ਜਾਂਦਾ ਵੀ ਅਸੀਂ ਥਾਣੇ ਦਾ ਘਿਰਾਵ ਕਰਾਂਗੇ ਅਗਰ ਤੁਸੀਂ ਇਹ ਬੰਦੇ ਨੂੰ ਨਾ ਫੜਿਆ ਜਾਂ ਐਵੇਂ ਦਾ ਤੁਸੀਂ ਪਰਿਵਾਰ ਨੂੰ ਕੰਪਨਸੇਸ਼ਨ ਦੇ ਝੂਠੇ ਵਾਅਦੇ ਕਰਕੇ ਤੁਸੀਂ ਇਹਨਾਂ ਨੂੰ ਕੰਪਨਸੇਸ਼ਨ ਨਹੀਂ ਦਵਾਇਆ। ਐਵੇਂ ਦੇ ਧਮਕੀਆਂ ਮੈਨੂੰ ਦਿੱਤੀਆਂ ਜਾਂਦੀਆਂ ਨੇ ਵੀ ਥਾਣੇ ਦਾ ਘਿਰਾਅ ਕਰਾਂਗੇ। ਐਂਡ ਜੋ ਕੱਲ੍ਹ ਤੁਸੀਂ ਵੀਡੀਓ ਦੇ ਜੋ ਵੀਡੀਓ ਚੱਲ ਰਹੀ ਹੈ, ਜੋ ਵੀਡੀਓ ਦੇ ਵਿੱਚ ਹੈ, ਉਹ ਪ੍ਰੀ ਪਲੈਨਿੰਗ ਦੇ ਨਾਲ ਬਣਾਈ ਗਈ ਹੈ। ਐਂਡ ਹਾਂ, ਜਦੋਂ ਇਹਨਾਂ ਨੇ ਮੇਰੇ ਨਾਲ ਆਫਿਸ ਦੇ ਵਿੱਚ ਬਦਤਮੀਜ਼ੀ ਕਰਨੀ ਸ਼ੁਰੂ ਕੀਤੀ, ਮੈਂ ਲੇਡੀ ਕਾਂਸਟੇਬਲ ਨੂੰ ਬੁਲਾਇਆ। ਲੇਡੀ ਕਾਂਸਟੇਬਲ ਤੋਂ ਜੋ ਬਾਹਰ ਆ ਕੇ ਗੱਲ ਕਰਦੇ ਆ, ਉਦੋਂ ਵੀ ਬਦਤਮੀਜ਼ੀ ਨਾਲ ਗੱਲ ਕਰਦੇ ਆ। ਐਂਡ ਉਸ ਤੋਂ ਬਾਅਦ ਲੇਡੀ ਕਾਂਸਟੇਬਲ ਦੀ ਮਦਦ ਨਾਲ ਇਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਥਾਣੇ ਤੋਂ ਜਾਓ।
ਹੂੰ ਤੇ ਸਰ ਅ, ਗੱਲ ਕਰੀਏ ਜਿਹੜਾ ਅ, ਬੰਦਾ ਗ੍ਰਿਫਤ ਤੋਂ ਬਾਹਰ ਹੈ ਜੀ ਹਜੇ ਵੀ ਉਹ?
ਐਕਚੁਅਲੀ ਜੀ ਜੀ ਉਹ ਐਕਚੁਅਲੀ ਜੀ ਜੋ ਵੀਡੀਓ ਦੇ ਵਿੱਚ ਐਕਚੁਅਲ ਜੋ ਹੈ, ਉਸ ਦੇ ਪਿੱਛੇ ਜੋ ਸਟੋਰੀ ਹੈ, ਮੈਂ ਤੁਹਾਡੇ ਮੱਦੇਨਜ਼ਰ।
ਧਰਨਾ ਕਰਦੀ ਹੈ, ਕਾਫੀ ਬਹਿਸ ਹੋ ਰਹੀ ਸਰ, ਕੀ ਮਾਮਲਾ ਹੈ ਜੀ?